ਉਹ ਐਂ ਕਰੀ ਬਾਈ, ਕੱਖ ਪਾ ਕੇ ਖੇਤ ਆ ਜੀ, ਚਾਹ ਲੈ ਕੇ ਅਸੀਂ ਚੱਲੇ ਆਂ ਕਣਕ ਵੱਢਣ।
ਆਹ ਤੁਸੀਂ ਬਟਨ ਲੱਗੋ ਕਰਾਂ, ਆਉਣਾ ਮੈਂ ਚਾਹ ਲੈ ਕੇ ਆਉਣਾ।
ਉਹ ਐਂ ਕਰਿਓ ਮੁੰਡਿਓ, ਆ ਬੇਲੜ ਮੈਨੂੰ ਲੱਗਦਾ ਅੱਜ ਆਪਣੀ ਮੋਟਰ ਤੇ ਫੇਰ ਬੈਠਾ, ਇਹ ਸਾਲਾ ਕੰਮ ਤੋਂ ਰੋਕੂ, ਇਹਦੀਆਂ ਗੱਲਾਂ 'ਚ ਨਾ ਆਇਓ।
ਕੋਈ ਚੱਕਰ ਹੀ ਨਹੀਂ ਬਾਈ।
ਉਹ ਕਿਹੜੀਆਂ ਤੂੰ ਸਾਗ ਤੋੜਦੀ ਹਾਂ। ਉਹ ਕਿਵੇਂ ਮੁੰਡਿਓ?
ਹੋਰ ਬਾਈ?
ਵਧੀਆ ਵਧੀਆ, ਆਜੋ ਘੜੀ ਆਰਾਮ ਕਰ ਲੋ।
ਉਹ ਨਹੀਂ ਨਹੀਂ, ਬਸ ਹਾੜੀ ਸਿਰ ਤੇ ਆਈ ਪਈ ਆ ਯਾਰ, ਕਣਕ ਵੀ ਵੱਢਣੀ ਆ।
ਉਹ ਮੇਰੇ ਰਕਾ ਤੋਂ ਕੁਲੀ ਜਾਂਦੇ ਹੋ ਕੰਡ 'ਚ, ਬਹਿ ਜਾਓ ਘੜੀ, ਆਜੋ ਸਮਾਨ ਦਵਾਉਣਾ ਤੁਹਾਨੂੰ।
ਚੱਲ ਕੋਈ ਨਾ ਯਾਰ, ਪੈ ਜਾ ਤੂੰ, ਤੂੰ ਤਾਂ ਵਿਹਲਾ।
ਚਾਹ ਲੈ ਕੇ ਚੱਲਣਾ ਹੈ ਤੀ, ਮੈਂ ਤਾਂ ਨਹੀਂ ਗਾਲਾਂ ਕੱਢਣਗੇ ਵੀ ਉੱਥੇ ਹੀ ਕੱਖ ਪਾਉਣ ਲੱਗਿਆ, ਪਤਾ ਨਹੀਂ ਕਿੱਥੇ ਰਹਿ ਗਿਆ। ਚੈਨ ਵੀ ਢਿੱਲੀ ਲੱਗਦੀ ਹੈ ਮੈਨੂੰ ਸਾਈਕਲ ਦੀ। ਚੱਲ ਪਹੁੰਚ ਹੀ ਜਾਊਂ।
ਲਵੀ ਮੁੰਡਿਓ, ਐਂ ਕਰੋ ਕਰਾਂ, ਹਿੰਮਤ ਨਾਲ ਲੱਗੇ ਰਹੋ, ਖੱਤਾ ਸਾਰਾ ਵੱਢਣਾ ਆਥਣ ਤੱਕ।
ਕੋਈ ਨਾ ਬਾਈ, ਕੋਈ ਨਾ, ਵੜ ਦਾਂਗੇ।
ਹਾਂ, ਖੱਤਾ ਦੇਖ ਲਓ ਕਿੰਨਾ ਪਿਆ ਮੂਹਰੇ।
ਉਹ ਕੀ ਹਾਲ ਆ ਬਾਈ?
ਠੀਕ ਆ ਠੀਕ ਆ, ਤੂੰ ਦੱਸ ਕਿਵੇਂ ਆ?
ਵਧੀਆ ਵਧੀਆ, ਐਨ ਚੜ੍ਹਦੀ ਕਲਾ।
ਉਹ ਕਿੱਥੇ ਨੇ ਸਾਡੇ ਵਾਲੇ?
ਉਹ ਇੱਥੇ ਹੀ ਵੜਦੇ ਨੇ ਕਣਕ। ਮੈਂ ਤਾਂ ਸਾਲਿਆਂ ਨੂੰ ਕਿਹਾ ਸੀ ਵੀ ਕਾਹਨੂੰ ਦੁਪਹਿਰੇ 'ਚ ਮਰਦੇ ਹੋ ਫੁੱਕਦੇ ਹੋ ਧੁੱਪ 'ਚ, ਵੀ ਘੜੀ ਆਰਾਮ ਕਰ ਲਓ। ਮੰਨੀ ਹੋਣੀ ਮੇਰੀ ਸਾਲਿਆਂ ਨੇ।
ਉਹ ਆ ਜਾਓ ਚਾਹ ਪੀਓ ਓਏ।
ਆ ਗਏ ਬਾਈ, ਆ ਗਏ।
ਉਹ ਐਂ ਕਰੋ ਮੁੰਡਿਓ, ਬਾਕੀ ਦੀ ਆ ਕੇ ਵੱਢਦੇ ਆਂ, ਪਹਿਲਾਂ ਚਾਹ ਪੀ ਲਈਏ, ਕਿਤੇ ਸਾਲਾ ਮੋੜ ਕੇ ਹੀ ਲੈ ਜੇ।
ਚਲੋ ਵੀ।
ਚਲੋ ਬਾਈ, ਚਲੋ ਚੱਲੀਏ।
ਓਏ ਆ ਜਾ ਪੜਾਕੂਆ, ਚਾਹ ਪੀ ਜਾ।
ਉਹ ਪਲਾ ਦੋ।
ਉਹ ਕਿੱਥੇ ਮਰੇਗਾ ਧੁੱਪ 'ਚ, ਆ ਜਾ, ਆ ਜਾ, ਘੁੱਟ ਚਾਹ ਪੀ ਜਾ।
ਉਹ ਆ ਕੇ ਮੁੰਡਿਆ ਸਿੱਧਾ ਹੋ ਕੇ ਹਾੜੀ ਵਢਾ ਦੇ, ਪੜ ਕੇ ਕਿਧਰੇ ਨਹੀਂ ਤਾਂ ਡੀਸੀ ਲੱਗਣਾ।
ਉਹ ਪੜ ਲੈਣ ਦੇ ਮੇਰੇ ਯਾਰ ਜਵਾਕ ਨੂੰ ਚਾਰ ਅੱਖਰ, ਕਾਹਨੂੰ ਐ ਕਰੀ ਜਾਂਦਾ?
ਉਹ ਤੇਰਾ ਤਾਂ ਯਾਰ ਸਾਰੀ ਦਿਹਾੜੀ ਇਹਨੂੰ ਉਂਗਲੀਆਂ ਲਾਉਣ ਦਾ ਕੰਮ ਹੈ।
ਉਹਨੇ ਤਾਂ ਯਾਰ ਬਸ ਮੈਨੂੰ ਗੱਲਾਂ ਸੁਣਾਉਣ ਤੇ ਜ਼ੋਰ ਲਾ ਰੱਖਿਆ, ਕੰਮ ਇਹ ਕੋਈ ਕਰਦਾ ਨਹੀਂ।
ਉਹ ਚੱਲ ਕੋਈ ਨਹੀਂ, ਕੋਈ ਨਹੀਂ, ਠੰਡਾ ਹੋ, ਤੂੰ ਚਾਹ ਪੀ।
ਲੈ ਚਾਹ ਚੱਕ ਲੈ, ਪੀ ਲੈ ਪੀ ਲੈ।
ਚੱਕ ਚੱਕ,
ਆਓ ਇਹਨੂੰ ਪਿਲਾ ਦੇ ਪਹਿਲਾਂ ਵਿਹਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਮੱਘਰ ਸਿੰਘ ਠੰਡਾ ਰਿਹਾ।
ਤਾਂ ਉਈਆਂ ਤਾਲੇ ਮਾਰੀ ਜਾਂਦੇ ਤੁਸੀਂ, ਹੱਥਾਂ ਨਾਲ ਵੱਢਣ ਵਢਾਈ ਦੇ ਦੇ।
ਅੱਛਾ
ਉਹ ਦੇਖਿਆ ਮੈਂ ਉਧਰ ਸਰਦਾਰਾਂ ਦੇ, ਉਹ ਪਤਾ ਨਹੀਂ ਕੀ ਚੀਜ਼ ਬਣਾਈ ਆ ਕੀ ਨਹੀਂ, ਐ ਜੇ ਕਰਕੇ ਨਾ ਸਾਰਾ ਉਹ ਖਾ ਜਾਂਦੀ ਆ ਕਣਕ ਨੂੰ।
ਹਾਂ, ਅੱਛਾ
ਹੈਂ, ਫਿਰ ਐ ਜੇ ਕਰਕੇ ਤੂੰ ਤਰੂਜਾ ਕਰਕੇ ਨਾ ਟਰਾਲੀ 'ਚ ਕੱਢ ਦਿੰਦੀ ਆ ਦਾਣੇ।
ਉਹ ਮੁੰਡਿਓ, ਇਹਦੀਆਂ ਤੂਤਰੂ ਵਾਲੀਆਂ ਗੱਲਾਂ 'ਚ ਨਾ ਆ ਜਾਓ, ਸਾਲਾ ਕੰਮ ਤੋਂ ਟਲਦਾ ਕਹਿੰਦਾ ਇਹ।
ਮੈਨੂੰ ਵੀ ਆਇਓ ਲੱਗਦਾ।
ਉਹ ਕਾਹਨੂੰ ਤੁਸੀਂ ਮੇਰੇ ਨਾਲ ਵਗ ਚਲੋ ਯਾਰ।
ਉਹ ਤੂੰ
ਉਹ ਇਹ ਤਾਂ ਵਿਹਲਾ ਤੁਹਾਨੂੰ ਕੰਮ ਤੋਂ ਟਾਲਦਾ।
ਨਹੀਂ ਨਹੀਂ, ਤੁਸੀਂ ਉਹ ਤੁਸੀਂ ਚਾਹ ਪੀ ਕੇ ਇੱਕ ਬੰਦਾ ਮੇਰੇ ਨਾਲ ਚਲੋ, ਤੁਹਾਨੂੰ ਮੈਂ ਦਿਖਾ ਕੇ ਲਿਆਉਣਾ ਉੱਥੇ।
ਉਰੇ ਵੀ ਕੰਮ ਛਡਾਏਗਾ ਸਾਡਾ।
ਦੇਖੀ ਐ ਕਰ, ਤੂੰ ਅੱਜ ਫਿਰ ਸਕੂ- ਸਕੂਲ ਜਾਣ ਨੂੰ ਰਹਿਣ ਦੇ, ਤੂੰ ਇਹਦੇ ਨਾਲ ਜਾ ਕੇ ਦੇਖਿਆ ਮੇਰੇ ਨਾਲ ਮਾੜਾ ਜਿਹਾ।
ਉਹ ਯਾਰ ਮੈਂ ਤਾਂ ਕਾਲਜ ਜਾਣਾ, ਉਹ ਇਹ ਤਾਂ ਵਿਹਲਾ ਹੈ।
ਉਹ ਕਾਲਜ ਫੇਰ ਵਗ ਜੀ, ਕੱਲ ਨੂੰ ਵਗ ਜੀ, ਕਿਧਰੇ ਨਹੀਂ ਤੇਰਾ ਕਾਲਜ ਭੱਜਿਆ ਜਾਂਦਾ।
ਉਹ ਕਾਲੂ ਤੂੰ ਜਾਇਆ ਕਾਲੂ।
ਚੱਲ ਜਾਇਓ ਨਾ, ਪਰ ਜੇ ਗੱਲ ਝੂਠੀ ਹੋਈ ਤੇਰਾ ਰਿਪੇਅਰ ਕਰੂੰ ਮੈਂ।
ਚੱਲ ਤੂੰ ਆਜਾ ਮੇਰੇ ਨਾਲ ਦਾ, ਚੱਲ ਚੱਲ ਆ ਜਾ।
ਚੱਲ।
ਚੱਲ ਦੇਖੀਏ ਤੇਰੀ ਹੰਥੀ।
ਚਲੋ ਚਲੋ ਕਰਾਂ।
ਉਹ ਇਹਨੂੰ ਰੋਜ਼ ਸ਼ਹਿਰ ਲੈ ਕੇ ਜਾਣਾ, ਇਹਦਾ ਮਾੜਾ ਮੋਟਾ ਫਰਿਆ ਲਿਆ ਕਰ ਹੱਥੇ ਤੇ, ਲੈ ਲਿਆ ਕਰ ਆਪਣੇ ਬਾਪੂ ਤੋਂ ਪੈਸੇ।
ਓਏ ਪੈਸੇ ਤਾਂ ਦਿੰਦਾ ਨਹੀਂ ਉਹ।
ਇਹਨੇ ਪਹਿਲੇ ਹੀ ਫੂਕ ਲਿਆ ਕਰ, ਟੇਢਾ ਕਰ ਲਿਆ ਕਰ ਇਹਨੂੰ।
ਮੈਂ ਕਹੂੰ ਉਹਨੂੰ ਬੈਠ।
ਚੱਲ
ਹਲੋ। ਹਾਂ
ਚੱਲ ਚੱਲ, ਰੋਕ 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 ਰੋਕ।
ਕੀ ਹੋ ਗਿਆ?
ਕੀ ਹੋ ਗਿਆ ਤੈਨੂੰ?
ਓਏ ਆ ਦੇ, ਆ ਵੱਡੀ ਵੀ ਉਹਦੀ।
ਓਏ ਹਾਂ ਓਏ ਲੈ
ਆ ਦੇਖ, ਆ ਦੇਖ, ਆ ਦੇਖ, ਆ ਦੇਖ,
ਓਏ ਆ ਕੀ ਹੋ ਗਿਆ?
ਇਹਦਾ ਕਤਾਈ ਕਰਤੀ ਓਏ।
ਉਹ ਗਈ ਕਿੱਥੇ?
ਉਹ ਕਿੱਥੇ ਆ ਤੇਰਾ ਹਾਥੀ?
ਉਹ ਖੜਾ ਹੋ, ਉਹ ਖੜਾ ਹੋ, ਦੇਖ।
ਆ ਜਾ ਆ ਜਾ, ਸਕੂਟਰ ਤੇ ਚੱਲਦੇ ਆ।
ਆ ਜਾ ਸਕੂਟਰ ਤੇ ਜਾ ਓਏ, ਆ ਜਾ ਸਕੂਟਰ ਤੇ ਚੱਲਦੇ ਆ ਬੌਲਿਆ, ਆ ਜਾ ਛੇਤੀ ਆ ਜਾ।
ਆ ਫੜਿਆ ਗਿਆ ਛੇਤੀ ਛੇਤੀ। ਹੋ ਮੈਂ ਫੜੋ ਨਹੀਂ।
ਆ ਦੇਖ, ਆ ਦੇਖ, ਆ ਖੜੀ ਆ, ਆ ਦੇਖ, ਆਹੀ ਦੇਖਿਆ ਨਹੀਂ ਮੈਂ ਚੱਲਦਾ। ਆਹ
ਓਏ ਆ ਕੀ ਆ ਓਏ?
ਆ ਦੇਖ, ਆ ਚੱਲਦਾ ਦੀ। ਓਏ ਆ ਕੀ ਆ ਓਏ ਦੀ?
ਓਏ ਖੜੋ, ਉੱਪਰ ਨਾ ਚੜੋ, ਖਤਰਾ ਹੋਊਗਾ।
ਓਏ ਇੱਧਰ ਆ ਜਾ, ਮਰ ਜਾ ਹੇਠਾਂ, ਹੇਠਾਂ ਆ ਜਾ, ਹੇਠਾਂ।
ਓਏ ਹੇਠ ਆ ਜਾ, ਹੇਠ ਆ ਜਾ, ਆ ਖਾ ਜੂ ਤੈਨੂੰ, ਖਾ ਜੂ।
ਉੱਪਰ ਚੜ ਗਿਆ ਆਈਆਂ ਬਿਨਾਂ ਪੁੱਛੇ ਹੀ।
ਕੀ ਆ ਇਹ?
ਆ ਦੇ ਇੱਥੇ ਦੀ, ਇੱਥੇ ਦੀ, ਇੱਥੇ ਦੀ ਐ ਐ ਜਾਂਦਾ ਦੀ ਵਿੱਚ ਦੀ ਐ ਕਰਕੇ। ਆਹ ਆਹ ਦੇ ਵਿੱਚ ਖਾਂਦੀ ਸੀ ਇਹ।
ਕੀ ਆ ਇਹ?
ਆਹ ਦੇ ਇਹਦੇ ਵਿੱਚ ਦੀ ਲੰਘਦਾ।
ਉਹ ਦੰਦ ਨਾ, ਉਹ ਦੰਦ, ਉਹਦੇ ਦੰਦ ਖਾਣ
ਕਰੰਟ ਮਾਰੂ।
ਉਹ ਉਹ ਮੈਂ ਤਾਂ ਆਹੀ ਦੇਖੀ ਨਹੀਂ ਚੱਲਦੀ ਉੱਥੇ, ਇਹ ਨਹੀਂ ਖਾਂਦਾ ਸਭ ਕੁਝ ਉੱਥੇ।
ਛੂਣ ਤਾਂ ਨਹੀਂ ਮਾਰੂ। ਉਹ ਕਿੱਡਾ ਹਾਥੀ ਆ ਉਹ, ਬੱਲੇ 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 ਬੱਲੇ, ਕੀ ਚੀਜ਼ ਆ ਇਹ?
ਆਹ ਦੇਖ, ਉਹ ਮੂਰੇ ਦੀ ਖਾਂਦੀ ਦੀ, ਉਰੇ ਦੀ ਕੱਢਦੀ ਸੀ ਸਾਰੀ, ਉਰੇ ਦੀ ਹੱਕਦੀ ਸੀ ਇਹ।
ਉਹ ਜਿਹੜਾ ਫੂਸ ਜਿਹਾ ਪਿਆ ਤੀ।
ਹਾਂ ਹਾਂ, ਉਰੇ ਦੀ ਹਗੇ ਸਾਰਾ ਇਹਨੇ। ਆਹ ਦੇਖ, ਉਹ ਬੜਾ ਇੱਧਰ ਬਾਹਰ ਮਾਰ ਜਾ
ਓਏ ਆ ਛਾਂਟ ਮਾਰੂਗੀ ਮਰਦਾ।
ਤੂੰ, ਐ ਨਾ ਇਹਦੇ ਵਿੱਚ ਹੀ ਬੜਾ। ਉਹ ਰਹਿਣ ਦੇ, ਖਬਰਾਂ ਕੀ ਆ ਇਹ ਯਾਰ। ਤਾਂ ਪਾਣ ਬਹੁਤ ਕਮਾਲ ਦੀ ਚੀਜ਼ ਬਣਾਈ ਵੀ ਆ ਉਹ।
ਕਿੱਥੋਂ ਆਈ ਆ ਇਹ?
ਉੱਪਰ ਚੜ ਜਾ।
ਉਹ ਲਾਭ ਮਰ ਜਾਏਗਾ, ਛਾਂਟ ਛੂਟ ਮਾਰਦੀ ਹੁੰਦੀ ਆ।
ਓਏ ਛੱਡ ਖਾਣੀ ਆ ਤਾਂ ਗੱਲ ਪਹਿਲੇ ਕਹਿਣਾ ਛੱਡ।
ਓਏ ਛਾਂਟ ਛੂਟ ਮਾਰਦੀ ਹੁੰਦੀ ਆ।
ਨਹੀਂ, ਮੈਂ ਦੇਖ ਲਾਂ ਮਾੜੇ ਉੱਪਰ ਜਾ, ਉਹ ਦੇਖੀ।
ਉਹ ਨਹੀਂ ਨਹੀਂ, ਤੂੰ ਰਹਿਣ ਦੇ, ਆਓ ਚੱਲੀਏ।
ਤੁਸੀਂ ਦੇਖ ਲਓ, ਯਕੀਨ ਨਹੀਂ ਮੰਨਦੇ, ਖੜਾ ਤੁਹਾਡੇ ਸਾਹਮਣੇ ਕੀ ਆ ਇਹ।
ਬਾਈ ਸਹੀ ਗੱਲ ਆ, ਮੰਨ ਗਏ ਤੈਨੂੰ, ਮੰਨ ਗਏ। ਉਹ ਕੀ ਆ ਇਹ ਚੀਜ਼ੀ ਬਾਈ?
ਓਏ ਥੱਲੇ ਉਤਰ, ਆਪਣੀ ਤੋਂ ਪੁੱਛ ਕੇ ਲਾਇਆ।
ਬਾਈ ਕੀ ਆ ਇਹ? ਹਾਥੀ ਆ ਕੀ ਆ?
ਕੰਬਾਈਨ ਕੰਬਾਈਨ।
ਕੁੱਕ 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 ਪੈਣਾ ਬਾਈ, ਬਾਈ
ਹਾਂ,
ਭਾਈ ਇਹਦਾ ਐਂ ਕਰਕੇ ਸਾਰੀ ਕਣਕ ਖਾ ਜਾਂਦੀ ਆ ਇਹ।
ਖਾਂਦੀ ਨਹੀਂ ਬਈ, ਵੱਢਦੀ ਆ।
ਵੜਦੀ ਆ,
ਵੜਦੀ ਫਿਰ ਮੈਂ, ਅੱਛਾ ਵੜਦੀ ਆ, ਵੜਦੀ ਆ।
ਵੱਢ ਕੇ ਬਾਈ ਉੱਥੇ ਦੀ ਕੱਢ ਦਿੰਦੀ ਆ ਹਨਾ ਇਹ।
ਹਾਂ ਹਾਂ,
ਬਈ ਫਿਰ ਦਾਣੇ ਕਿੱਥੇ ਜਾਂਦੇ ਨੇ?
ਅੱਛਾ ਅੱਛਾ
ਦਾਣੇ ਵਿੱਚ
ਬਾਈ ਕਿੱਥੋਂ ਆਈ ਆ ਇਹ? ਪਹਿਲਾਂ ਤਾਂ ਯਾਰ ਉਰੇ ਕਦੇ ਦੇਖੀ ਨਹੀਂ ਹੈਗੀ। ਬਾਈ ਕਿੰਨੇ ਕੁ ਦੀ ਆਈ ਆ ਇਹ?
ਬਾਈ ਬਾਹਰੋਂ ਥੱਬਾ ਨੋਟਾਂ ਦਾ ਲਾਇਆ।
ਅੱਛਾ ਵੀਰੇ, ਫਿਰ ਤਾਂ ਬਹੁਤ ਮਹਿੰਗੀ ਹੋਣੀ ਹਨਾ ਬਾਹਰਲੀ ਬਾਹਰਲੀ ਤਕਨੀਕ ਆ।
ਹਾਂ ਬਾਈ, ਹਾਂ, ਬਾਹਰਲੀ ਤਕਨੀਕ ਆ।
ਇਹ ਤਾਂ ਦੇਖੀਏ ਯਾਰ ਇਹਦੇ ਉੱਪਰ ਚੜ ਕੇ ਹੈ।
ਪਰੇ ਹਟ ਓਏ।
ਓਏ ਕੀ ਜਵਾਕ ਜਾ ਵੀ ਯਾਰ ਰੋਹ ਮਾਰਦਾ ਹੈ, ਇਹਦਾ ਲਵੇ ਨਹੀਂ ਲੱਗਣ ਦਿੰਦੇ ਇਹਦੇ।
ਉਹ ਚੜ ਕੇ ਦੇਖ ਲੈਣ ਦੇ ਇੱਕ ਵਾਰੀ।
ਉਹ ਬਾਈ ਦੇਖ ਲੈਂਦੇ
ਬਾਈ ਦੇਖ ਲੈਣ ਦੇ ਯਾਰ, ਐ ਕਾਹਨੂੰ ਕਰਦਾ। ਓਏ ਤੁਸੀਂ ਕਿਹੜੂ
ਬਾਈ, ਸਾਡੀ ਵੀ ਵੜ ਦੇਗਾ
ਹੋਰ ਮੈਂ ਨਾਲ ਗੱਲ ਕਰ ਲਓ।
ਬਾਈ, ਸਾਡੀ ਕਣਕ ਵੜਦੇ ਯਾਰ।
ਕਿਹੜਾ ਫੋਰਮੈਨ
ਯਾਰ ਐ ਕਾਹਨੂੰ ਕਰਦਾ, ਵੜਦੇ ਪੰਜ ਕਿੱਲੇ ਵੱਢਣੇ ਵਾਲੇ ਪਏ ਨੇ
ਉਹ ਸਾਡੇ ਨਾਲ ਟਾਈਮ ਨਹੀਂ ਹੈਗਾ ਵੀਰੇ।
ਵੀਰੇ?
ਬਾਈ।
ਪਹਿਲੇ ਤੋੜ ਦੀ ਗੱਡੀ
ਯਾਰ ਪਹਿਲੇ ਤੋੜ ਦੀ
ਉਹ ਨਹੀਂ ਨਹੀਂ,
ਪਈ ਆ ਯਾਰ,
ਗੱਡੀ ਪਈ ਆ ਬਾਈ।
ਟਾਈਮ ਸਾਨੂੰ ਟਾਈਮ ਦਿੱਤਾ ਵਾ ਉਧਰ।
ਸੇਵਾ ਕਰਾਂਗੇ ਵੀਰੇ ਪੂਰੀ ਤੇਰੀ ਐਨ।
ਬਾਈ ਯਾਰ ਐ ਕਾਹਨੂੰ ਕਰਦਾ ਬਾਈ,
ਉਹ ਪੈਰੀ ਹੱਥ ਲਵਾ ਲਾ ਬਈ, ਐ
ਉਹ ਨਹੀਂ ਉਹ
ਵੜਦੇ ਯਾਰ
ਕਾਹਨੂੰ ਕਰਦਾ ਯਾਰ।
ਨਹੀਂ ਨਹੀਂ ਯਾਰ, ਉਹ ਟਾਈਮ ਨਹੀਂ ਛੱਡ ਲਵੇ।
ਉਹ ਵੜਦੇ ਯਾਰ, ਉਹ ਹੱਥ ਵੀਰੇ ਹੱਥੀਂ ਵੱਢ ਵੱਢ ਕੇ ਔਖੇ ਹੋ ਗਏ ਯਾਰ।
ਬਾਈ, ਵੜਦੇ ਯਾਰ, ਵੜਦੇ ਬਾਈ, ਵੜਦੇ ਬਾਈ।
ਕਮਾਲ ਕਰਦੇ ਆ।
ਯਾਰ ਐ ਕਾਹਨੂੰ ਕਰਦਾ, ਵੜਦੇ ਯਾਰ।
ਉਹ ਨਹੀਂ ਨਹੀਂ ਯਾਰ, ਅਸੀਂ
ਉਹ ਬਾਈ ਪਹਿਲੇ ਤੋੜ ਦੀ ਗੱਡੀ ਪਈ ਆ।
ਭਾਈ ਐਂ ਕਾਹਨੂੰ ਕਰਦਾ ਵੀਰੇ, ਹੁਣ ਦੇਖ ਲਾ ਮਿੰਤ ਵਾਲੀ ਗੱਲ ਆ ਵੀਰੇ, ਵੜਦੇ
ਉਹ ਵੀਰੇ ਮਿੰਤ ਵਾਲੀ ਉਹ ਗੱਲ ਆ, ਮਿੰਤ ਵਾਲੀ ਗੱਲ ਆ ਵੀਰੇ।
ਉਹ ਚੱਲ ਯਾਰ, ਕੀ ਟਾਈਮ ਤਾਂ ਹੈ ਨਹੀਂ ਸਾਡੇ ਲਈ ਵੀ।
ਯਾਰ
ਚਲੋ ਵੜਦੇ ਵੜਦੇ ਆ ਜਾ।
ਉਹ ਵੀਰੇ ਇੰਨੇ ਕਿੰਨਾ ਕੁ ਟਾਈਮ ਲੱਗੂਗਾ?
ਵੱਡਿਆ ਵੀਰੇ, ਐ ਨਾ ਕਰ, ਅਸੀਂ ਪਹਿਲੀ ਵਾਰੇ ਲਾਉਣੀ ਆ ਇਹ,
ਲੈ ਦੱਸ।
ਉਹ ਵੀਰੇ ਬਾਲਾ ਟਾਈਮ ਹੀ ਲੱਗਣਾ ਸਾਡੇ ਖੇਤ 'ਚ ਤਾਂ।
ਜਵਾਕ ਦੇਖ ਲੈਣਗੇ ਉੱਥੇ ਯਾਰ, ਦੇਖ ਲਾ।
ਚਲੋ ਕੋਈ ਗੱਲ ਨਹੀਂ, ਮੇਰਾ ਰਸਤਾ ਨਹੀਂ ਪਤਾ, ਉੱਤੇ ਚੜੋ ਸਾਡਾ
ਹਾਂ ਆ ਜਾ, ਹਾਂ
ਚਲੋ
ਉੱਪਰ।
ਚਲੋ ਚਲੋ ਆਏ
ਨਾਲ ਚੱਲ, ਚਲੋ ਅਸੀਂ ਇਹਦੇ ਨਾਲ ਆਉਨੇ ਆ।
ਚਲੋ ਆ ਜਾਓ,
ਹੈਂ ਹਾਂ
ਆਏ,
ਚਲੋ ਆ ਜਾਓ, ਆ ਜਾਓ।
ਚਲੋ।
ਚੱਲ ਆ ਜਾ, ਮਸ਼ੀਨ ਤੇ ਚੱਲੀਏ।
ਲਓ ਵੀ ਮੁੰਡਿਓ, ਪਾਣੀ ਪੀ ਲਓ। ਉਹ ਪੜਾਕੂ ਦਾ ਕੱਲਾ ਹੀ ਤੁਰਿਆ ਆਉਂਦਾ, ਉਹਨਾਂ ਨੂੰ ਕਿੱਥੇ ਛੱਡਿਆ ਆਇਆ ਓਏ?
ਆਓ ਦੇਖ ਕੀ ਆਉਂਦਾ ਹੈ।
ਕੀ ਓਏ? ਓਏ ਉਹ ਕੀ ਆ ਗਿਆ ਓਏ?
ਓਏ ਆ ਕੀ ਆ ਗਿਆ? ਓਏ ਉਹ ਕੀ ਆ ਗਿਆ?
ਉਹ ਤਾਂ ਸੱਚੀ ਗੱਲ ਕਹਿੰਦਾ ਤੀ, ਉਹ ਤਾਂ ਬਹੁਤ ਵੱਡੀ ਚੀਜ਼ ਹੈ।
ਓਏ ਹਾਥੀ ਆ ਇਹ।
ਔਰ ਹਾਥੀ ਨਹੀਂ ਓਏ, ਉਹ ਤਾਂ ਪੈਨ ਹੈ।
ਉਹੀ ਬੜਾ ਸਾਰਾ ਹਾਥੀ।
ਉਹ ਸਾਰਾ ਕੁਛ ਐਂ ਵੜ ਦੂਗੀ।
ਐ ਖਾ ਜਾਂਦੀ ਹੈ ਪਹਿਲਾਂ ਤਾਂ, ਫਿਰ ਪਿੱਛੇ ਦੀ ਕੱਢ ਦਿੰਦੀ ਆ ਉਹ।